ਮੈਂ ਆਪ ਚਾਹੁੰਦਾ ਕਿ ਆ ਜਿਹੜੀਆਂ ਆਵਾਰਾ ਪਸ਼ੂ ਫਿਰਦੇ ਨੇ ਸੜਕਾਂ ਤੇ, ਨਾਲੇ ਤਾਂ ਉਹ ਆਪਦੀ ਜਾਨ ਨੂੰ ਖਤਰਾ ਉਹਨਾਂ ਨੂੰ, ਨਾਲੇ ਹਜ਼ਾਰਾਂ ਕੀਮਤੀ ਜਾਨਾਂ ਹੋਰ ਜਾਂਦੀਆਂ ਨੇ। ਕਿਸੇ 'ਚ ਗੱਡੀ ਵੱਜੀ, ਮੋਟਰਸਾਈਕਲ ਵੱਜਿਆ, ਕਿ ਯਾਰ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ। ਇਹਨਾਂ ਨੂੰ ਕਿਤੇ ਜਿੰਨੀਆਂ ਬੀੜਾਂ ਵੀ ਨੇ ਆਪਣੇ ਕੋਲੇ, ਓਪਨ ਬਣਾ ਦਈਏ ਉਹਨਾਂ ਦੇ ਸ਼ੈਲਟਰ, ਆਲੇ ਦੁਆਲੇ ਤਾਰ ਲਾ ਦਈਏ ਤੇ ਨਾਲੇ ਤਾਂ ਖੁੱਲਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ, ਤੂੜੀ ਦਾ, ਉਹ ਉੱਥੇ ਭਾਵੇਂ ਟਰਾਲੀ ਲੈ ਕੇ ਛੱਡ ਆਇਆ ਕਰਨ, ਹੈਨਾ। ਅਸੀਂ ਵੱਡੀਆਂ ਸਾਰੀਆਂ ਖੁਰਲੀਆਂ ਬਣਾ ਦਾਂਗੇ, ਪਾਣੀ ਦਾ ਪ੍ਰਬੰਧ ਉੱਥੇ ਪੀਣ ਦਾ ਕਰ ਦਾਂਗੇ, ਮਾਲੀ ਰੱਖ ਲਾਂਗੇ ਜਾਂ ਉਹਨਾਂ ਦੇ ਰਖਵਾਲੇ ਰੱਖ ਲਾਂਗੇ, ਹੈਨਾ, ਤਾਂ ਕਿ ਉਹ ਸੜਕਾਂ ਤੇ ਨਾ ਰਹਿਣ। ਪਰ ਉਹਦੇ 'ਚ ਕੋਈ ਨਾ ਕੋਈ ਡਿਪਾਰਟਮੈਂਟ ਆ ਜਾਂਦਾ ਸੈਂਟਰ ਦਾ, ਨਾ ਜੀ ਤੁਸੀਂ ਇੱਥੇ ਰੱਖ ਨਹੀਂ ਸਕਦੇ, ਨਾ ਜੀ ਇਹ ਤਾਂ ਤੁਸੀਂ ਜ਼ੁਲਮ ਕਰੋਗੇ ਇਹਨਾਂ ਤੇ। ਸੋ ਇਹ ਜ਼ਰੂਰੀ ਹੈ, ਇਹਦੇ ਵਾਸਤੇ ਫੈਸਲੇ ਕਰੜੇ ਲੈਣੇ ਪੈਣਗੇ ਔਰ ਲੈ ਵੀ ਰਹੇ ਹਾਂ ਅਸੀਂ।